ਇੱਕ ਸ਼ਾਹੂਕਾਰ ਅਮੀਰ ਬੜਾ, ਉਹਦਾ ਚੰਗਾ ਚੋਖਾ ਧੰਦਾ ਸੀ। ਆਪਣੇ ਵਿੱਚ ਇਲਾਕੇ ਦੇ ਮੰਨਿਆ ਪਰਮੰਨਿਆ ਬੰਦਾ ਸੀ। ਸਾਰਾ ਦਿਨ ਧੰਦਿਆਂ ਵਿੱਚ ਰਹਿੰਦਾ, ਜਦੋਂ ਰਾਤ ਸੌਣ ਲਈ ਪੈਂਦਾ ਸੀ, ਉਹਦੇ ਨੈਣੀਂ ਨੀਂਦਰ ਨਾ ਪੈਂਦੀ, ਨਿੱਤ ਉਸਲ ਵੱਟੇ ਲੈਂਦਾ ਸੀ। ਗੱਦੇ ਵੇਚਣ ਵਾਲਾ ਭਾਈ ਇੱਕ ਦਿਨ ਪਿੰਡ ਵਿੱਚ ਆਉਂਦਾ ਹੈ, "ਗੱਦੇ ਲੈ ਲਓ, ਗੱਦੇ ਲੈ ਲਓ," ਹੋਕਾ ਇੰਜ ਲਗਾਉਂਦਾ ਹੈ। ਸਰਦੀ ਹੋਵੇ, ਗਰਮੀ ਹੋਵੇ, ਭਾਵੇਂ ਲੱਗੀ ਹੋਵੇ ਸਾਉਣ ਝੜੀ, ਮੇਰੇ ਇਹਨਾਂ ਗੱਦਿਆਂ ਉੱਤੇ ਆਉਂਦੀ ਨੀਂਦ ਸਵਾਦ ਬੜੀ। ਸਵਾਦ ਨੀਂਦ ਦਾ ਹੋਕਾ ਸੁਣ ਕੇ ਗੱਦੇ ਲੈਣ ਦੀ ਕੀਤੀ ਤਿਆਰੀ। ਸ਼ਾਹੂਕਾਰ ਨੇ ਘਰੋਂ ਨਿਕਲ ਕੇ ਉੱਚੀ ਆਵਾਜ਼ ਭਾਈ ਨੂੰ ਮਾਰੀ। ਮੁੱਲ ਤਾਰ ਕੇ ਗੱਦਿਆਂ ਦਾ ਸ਼ਾਹੂਕਾਰ ਨੇ ਗੱਦੇ ਖਰੀਦ ਲਏ। ਰਾਤ ਨੂੰ ਉਹਨਾਂ ਗੱਦਿਆਂ ਉੱਤੇ ਸ਼ਾਹੂਕਾਰ ਜੀ ਆਣ ਪਏ। ਸ਼ਾਹੂਕਾਰ ਰਾਤ ਨੂੰ ਸੋਚੇ, ਅੱਜ ਨੀਂਦ ਜ਼ਰੂਰ ਹੀ ਆਵੇਗੀ, ਰੋਜ਼ ਜੋ ਮੈਨੂੰ ਬੇਚੈਨੀ ਹੁੰਦੀ, ਅੱਜ ਉਹ ਨਹੀਂ ਸਤਾਵੇਗੀ। ਪਰ ਰੋਜ਼ ਵਾਂਗਰਾਂ ਸ਼ਾਹੂਕਾਰ ਨੂੰ ਨੀਂਦ ਨਾ ਆਈ ਸਾਰੀ ਰਾਤ, ਉਸਲ ਵੱਟੇ ਹੀ ਲੈਂਦੇ ਲੈਂਦੇ ਹੋ ਗਈ ਸੀ ਫਿਰ ਪ੍ਰਭਾਤ। ਗੱਦਿਆਂ ਵਾਲੇ ਭਾਈ ਉੱਤੇ ਡਾਢਾ ਗੁੱਸਾ ਮਨ ਵਿੱਚ ਆਇਆ, ਗੱਦਿਆਂ ਤੇ ਵੀ ਨੀਂਦ ਨਾ ਆਈ, ਇਹਨੇ ਮੈਨੂੰ ਸ਼ਦਾਈ ਬਣਾਇਆ। ਇੰਨੇ ਚਿਰ ਨੂੰ ਗੱਦਿਆਂ ਵਾਲਾ ਫੇਰ ਪਿੰਡ ਵੱਲ ਆ ਰਿਹਾ ਸੀ। "ਗੱਦੇ ਲੈ ਲਓ, ਗੱਦੇ ਲੈ ਲਓ," ਹੋਕਾ ਇੰਜ ਲਗਾ ਰਿਹਾ ਸੀ। ਸ਼ਾਹੂਕਾਰ ਨੇ ਅੱਗੇ ਹੋ ਕੇ ਗੱਦਿਆਂ ਵਾਲਾ ਰੋਕ ਲਿਆ। "ਪੈਸੇ ਵੀ ਤੂੰ ਪੂਰੇ ਲੈ ਲਏ, ਪਰ ਮੈਨੂੰ ਧੋਖਾ ਦੇ ਕੇ ਗਿਆ। ਤੇਰੇ ਇਹਨਾਂ ਗੱਦਿਆਂ ਉੱਤੇ ਨੀਂਦ ਨਾ ਮੈਨੂੰ ਆਈ ਹੈ, ਸਾਰੀ ਰਾਤ ਜਾਗ ਕੇ ਕੱਟੀ, ਅੱਖ ਰਤਾ ਨਾ ਲਾਈ ਹੈ। ਗੱਦੇ ਲੈ ਜਾ ਵਾਪਸ ਆਪਣੇ, ਮੋੜ ਦੇ ਮੇਰੇ ਰੁਪਈਏ ਤੂੰ, ਨੀਂਦ ਆਉਂਦੀ ਐ ਸਵਾਦ ਬੜੀ, ਇਹ ਗੱਲ ਝੂਠੀ ਕਹੀ ਐ ਤੂੰ। ਗੱਦਿਆਂ ਵਾਲੇ ਨੇ ਗੱਦੇ ਲੈ ਲਏ, ਰੁਪਈਏ ਮੋੜ ਦਿੱਤੇ ਸ਼ਾਹੂਕਾਰ ਦੇ। ਉਹ ਬਹਿਸ ਨਹੀਂ ਸੀ ਕਰਨੀ ਚਾਹੁੰਦਾ, ਕਿਉਂਕਿ ਸ਼ਾਹੂਕਾਰ ਸੀ ਵਿੱਚ ਹੰਕਾਰ ਦੇ। ਸ਼ਾਹੂਕਾਰ ਦੇ ਮੋੜ ਰੁਪਈਏ ਗੱਦਿਆਂ ਵਾਲਾ ਕਹਿਣ ਲੱਗਾ, "ਗੱਲਾਂ ਦੋ ਤੁਹਾਨੂੰ ਦੱਸ ਕੇ ਮੈਂ ਆਪਣੇ ਰਾਹੇ ਪੈਣ ਲੱਗਾ। ਮਨ ਦੇ ਵਿੱਚ ਸਕੂਨ ਜੇ ਹੋਵੇ, ਆਪੇ ਨੀਂਦ ਹੈ ਆ ਜਾਂਦੀ, ਗੱਦਿਆਂ ਦੀ ਵੀ ਲੋੜ ਨਾ ਪੈਂਦੀ, ਐਸੀ ਘੂਕ ਚੜ੍ਹਾ ਜਾਂਦੀ।" ਜਾਂਦਾ ਜਾਂਦਾ ਗੱਦਿਆਂ ਵਾਲਾ ਹੋਕਾ ਇੰਜ ਲਗਾ ਗਿਆ, ਗੱਲ ਕੀਮਤੀ ਬੜੇ ਪਤੇ ਦੀ ਕੰਨਾਂ ਦੇ ਵਿੱਚ ਪਾ ਗਿਆ। ਸਹਿਜ ਸ਼ਾਂਤੀਆਂ ਸੱਚੇ ਮਨ ਵਿੱਚ ਆਪੇ ਹੀ ਆ ਟਿਕਦੀਆਂ ਨੇ। ਸ਼ਾਹੂਕਾਰ ਜੀ ਚੇਤੇ ਰੱਖਿਓ, ਕਦੇ ਨੀਂਦਾਂ ਨਾ ਮੁੱਲ ਵਿਕਦੀਆਂ ਨੇ। ਗਰੀਬ ਨਾਲ ਨਾ ਧੱਕਾ ਕਰੀਏ, ਹੱਕ ਮਾਰ ਕੇ ਖਾਈਏ ਨਾ। ਰਿਸ਼ਪਾਲ ਸਿਆਂ ਕੁੱਲੀ ਕਿਸੇ ਦੀ ਢਾਹ ਕੇ ਆਪਣਾ ਮਹਿਲ ਬਣਾਈਏ ਨਾ। ਕਿਰਤ ਹਮੇਸ਼ਾ ਧਰਮ ਦੀ ਕਰਨੀ, ਇਹ ਚੜ੍ਹਿਆ ਸਦਾ ਜਨੂੰਨ ਰਹੇ। ਮਹਿਤੇ ਵਾਲਿਆ ਹੱਕ ਸੱਚ ਦੀ ਕਰਕੇ ਖਾਈਏ, ਤਾਂ ਕਿ ਮਨ ਦੇ ਵਿੱਚ ਸਕੂਨ ਰਹੇ। ਮਹਿਤੇ ਵਾਲਿਆ ਹੱਕ ਸੱਚ ਦੀ ਕਰਕੇ ਖਾਈਏ, ਤਾਂ ਕਿ ਮਨ ਦੇ ਵਿੱਚ ਸਕੂਨ ਰਹੇ।